ਟੀਚਰਾਂ ਦੇ ਜਿਹੜਾ ਪ੍ਰਤੀ ਤੁਹਾਡਾ ਵਿਵਹਾਰ ਅਸੀਂ ਜਾਣਨਾ ਚਾਹਾਂਗੇ, ਕਿਉਂਕਿ ਅਕਸਰ ਦੇਖਦੇ ਹਾਂ ਕਿ ਜਾਂ ਤਾਂ ਟੀਚਰਾਂ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਹੁੰਦੀ ਹੈਗੀ, ਜੋ ਮਰਜ਼ੀ ਕਰਨ, ਕਲਾਸ 'ਚ ਜਾ ਕੇ ਬੈਠ ਜਾਣਾ ਪੜ੍ਹਾਉਣ, ਉਹਨਾਂ ਚਾਲੀ ਮਿੰਟ ਦਾ ਜਿਹੜਾ ਪੈਂਤੀ ਮਿੰਟ ਦਾ ਹੁੰਦਾ ਹੈਗਾ ਪੀਰੀਅਡ, ਉਹ ਕਵਰ ਕਰਨਾ ਹੁੰਦਾ, ਜਾਂ ਫਿਰ ਟੀਚਰਾਂ ਦੇ ਉੱਪਰ ਬਾਹਲੀ ਸਖਤਾਈ ਹੁੰਦੀ ਹੈ, ਕੈਮਰੇ ਥੱਲੇ ਰਹਿੰਦੇ ਨੇ ਕਿ ਉਹ ਪੜ੍ਹਾਉਂਦੇ ਆਪਾਂ ਨੂੰ ਦਿਖਦੇ ਨੇਗੇ। ਬਸ ਇੱਕ ਕਹਿ ਦਈਏ ਤਾਂ ਟੀਚਰ ਜਾਂ ਡ- ਡਰਦਾ ਹੁੰਦਾ ਹੈਗਾ ਜਾਂ ਫਿਰ ਉਹਨੂੰ ਪੂਰੀ ਖੁੱਲ੍ਹ ਦਿੱਤੀ ਗਈ ਹੁੰਦੀ ਹੈਗੀ। ਇਹ ਸਾਰਾ ਤੁਹਾਡੇ ਵੱਲੋਂ ਕਿਵੇਂ ਮੇਨਟੇਨ ਕੀਤਾ ਗਿਆ?
ਕੈਮਰੇ ਆ ਜਿਹੜੇ ਵੀਰ ਜੀ, ਇਹ ਜ਼ਰੂਰੀ ਹੈ। ਉਹ ਨਾ ਸਖਤੀ ਵਾਸਤੇ ਨਾ ਖੁੱਲ੍ਹ ਵਾਸਤੇ, ਉਸ ਸਵਾਲ ਦਾ ਜਵਾਬ ਮੈਂ ਤੁਹਾਡਾ ਦੇਵਾਂਗੀ। ਪਰ ਜਿਹੜੇ ਇਸ ਕਲਾਸਿਸ ਦੇ ਵਿੱਚ ਕੈਮਰੇ ਮੋਸਟਲੀ ਹੁਣ ਹਰ ਸਕੂਲ ਲਵਾ ਰਿਹਾ, ਉਹਦੀ ਵਜ੍ਹਾ ਇਹ ਹੈ ਕਿ ਜਿਹੜਾ ਕੋ ਐਜੂਕੇਸ਼ਨ ਹੈ ਜੀ, ਕਿਉਂਕਿ ਮੋਸਟਲੀ ਸਕੂਲ ਕੋ ਐਜੂਕੇਸ਼ਨ ਹੀ ਚੱਲ ਰਿਹਾ ਹੈ ਨਾ, ਬॉयਜ਼ ਤੇ ਗਰਲਸ ਇਕੱਠੇ ਹੈ। ਫਿਰ ਜਦੋਂ ਕੋਈ ਬੱਚਾ ਸ਼ਿਕਾਇਤ ਵੀ ਕਰਦਾ ਤਾਂ ਓਰਲੀ ਗੱਲ ਤੇ ਯਕੀਨ ਕਰਨਾ ਦੂਸਰਾ ਬੱਚਾ ਗਲਤੀ ਕਰਕੇ ਮੰਨਦਾ ਨਹੀਂ, ਤਾਂ ਉਹ ਕੈਮਰਾ ਇੱਕ ਬਹੁਤ ਵੱਡਾ ਇੱਕ ਸਬੂਤ ਹੁੰਦਾ ਜਾਂ ਸਿਕਿਉਰਿਟੀ ਪਰਪਸ ਨਾਲ ਤੁਸੀਂ ਲਾ ਲਓ ਵੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ ਆਪਾਂ ਉਸ ਕੈਮਰੇ ਨੂੰ ਦੇਖ ਸਕਦੇ ਹਾਂ। ਰਹੀ ਗੱਲ ਟੀਚਰ ਦੇ ਨਾਲ ਮੇਰਾ ਕੀ ਮਤਲਬ ਵਿਵਹਾਰ ਹੈ ਜਾਂ ਮੈਂ ਉਹਨਾਂ ਨੂੰ ਕਿਸ ਤਰ੍ਹਾਂ ਮੇਨਟੇਨ ਰੱਖਦੀ ਹਾਂ ਜਾਂ ਸਾਡਾ ਆਪਸੀ ਰਿਲੇਸ਼ਨ ਕੀ ਹੈ, ਉਹਦੇ ਵਿੱਚ ਵੀਰ ਜੀ ਜਦੋਂ ਮੇਰੇ ਕੋਲੇ ਕੋਈ ਵੀ ਟੀਚਰ, ਅੱਜ ਨਹੀਂ ਸ਼ੁਰੂ ਤੋਂ ਕੋਈ ਵੀ ਟੀਚਰ ਜੁਆਇਨ ਕਰਦਾ, ਮੇਰੀ ਪਹਿਲੀ ਉਹਦੇ ਨਾਲ ਕਮਿਟਮੈਂਟ ਹੀ ਇਹ ਹੁੰਦੀ ਹੈ ਕਿ ਜਿਹੜੀ ਇਹ ਐਜੂਕੇਸ਼ਨ ਲਾਈਨ ਹੈ ਇਹ ਬਹੁਤ ਬਰੀਕ ਹੈ। ਜਿਹੜਾ ਅਸੀਂ ਧਰਮ ਦੀਆਂ ਗੱਲਾਂ ਕਰਦੇ ਹਾਂ ਨਾ, ਤੁਸੀਂ ਹੋਰ ਵੀ ਇੰਟਰਵਿਊ ਲਏ ਹੋਣਗੇ, ਧਾਰਮਿਕ ਲੋਕਾਂ ਦੇ ਵੀ ਲਏ ਹੋਣਗੇ, ਜਿਹੜੀ ਧਰਮ ਦੀ ਗੱਲ ਹੈ ਜੀ ਇਹ ਸਾਡਾ ਆਉਣ ਵਾਲਾ ਕੱਲ੍ਹ ਹੈ। ਵੀ ਜੇ ਅਸੀਂ ਧਰਮ ਕਮਾਉਣੇ ਆ, ਧਰਮ ਦੇ ਰਾਹ ਤੇ ਚੱਲਦੇ ਆ ਤਾਂ ਸਾਨੂੰ ਦਰਗਾਹ ਦੇ ਵਿੱਚ ਸੁੱਖ ਮਿਲੂਗਾ ਜਾਂ ਸਾਡਾ ਆਉਣ ਵਾਲਾ ਜਨਮ ਸੁਹੇਲਾ ਹੋ ਜਾਏਗਾ, ਜਿਵੇਂ ਵੀ ਜੋ ਵੀ ਧਰਮ ਦੀਆਂ ਗੱਲਾਂ ਹੁੰਦੀਆਂ। ਪਰ ਜਿਹੜੀ ਇਹ ਐਜੂਕੇਸ਼ਨ ਲਾਈਨ ਹੈ, ਜਿਹਨੂੰ ਆਪਾਂ ਦੁਨਿਆਵੀ ਪੜ੍ਹਾਈ ਕਹਿੰਦੇ ਆ ਵੀ ਪੜ੍ਹ ਕੇ ਬੱਚੇ ਨੇ ਆਪਦਾ ਫਿਊਚਰ ਬਣਾਉਣਾ, ਉਹ ਅੱਜ ਹੈ ਜੀ। ਤੇ ਸਿਆਣੇ ਕਹਿੰਦੇ ਆ ਜਿਹਨੇ ਅੱਜ ਸੰਭਾਲ ਲਿਆ ਉਹਦਾ ਕੱਲ੍ਹ ਆਪੇ ਹੀ ਵਧੀਆ। ਤਾਂ ਮੇਰੀ ਟੀਚਰਸ ਨਾਲ ਕਮਿਟਮੈਂਟ ਹੀ ਇਹ ਹੁੰਦੀ ਹੈ ਵੀ ਆਪਾਂ ਜਿਸ ਪ੍ਰੋਫੈਸ਼ਨ 'ਚ ਹੈ, ਪਹਿਲੀ ਗੱਲ ਤਾਂ ਇਹ ਬਰੀਕ ਬਹੁਤ ਹੈ। ਦੂਸਰੀ ਗੱਲ ਜੀ, ਉਹੀ ਗੱਲ ਜਿਹੜੀ ਆਪਣੀ ਪਹਿਲਾਂ ਵੀ ਚੱਲੀ ਸੀ, ਅੱਜ ਕੱਲ੍ਹ ਸਭ ਦੇ ਇੱਕ ਇੱਕ ਬੱਚਾ ਹੈ ਤੇ ਹਰੇਕ ਬੰਦਾ ਚਾਹੁੰਦਾ ਵੀ ਮੇਰਾ ਬੱਚਾ ਸਮਝਦਾਰ ਹੋਵੇ, ਸਿਆਣਾ ਹੋਵੇ, ਉਹਦਾ ਫਿਊਚਰ ਵਧੀਆ ਹੋਵੇ ਜਾਂ ਸਭ ਤੋਂ ਜ਼ਰੂਰੀ ਹੈ ਘਰ ਨੂੰ ਚਲਾਉਣ ਲਈ ਉਹ ਫਾਈਨੈਂਸ਼ੀਅਲੀ ਸਟਰੋਂਗ ਹੋਵੇ। ਤਾਂ ਟੀਚਰਸ ਨਾਲ ਇਹੀ ਗੱਲ ਹੁੰਦੀ ਹੈ ਵੀ ਤੁਸੀਂ ਕਲਾਸ ਦੇ ਵਿੱਚ ਇੱਕ ਮਾਂ ਬਣ ਕੇ ਜਾਣਾ। ਅਨਮੈਰਿਡ ਕੁੜੀਆਂ ਨੂੰ ਮੈਂ ਹਮੇਸ਼ਾ ਇਹ ਕਹਿ ਕੇ ਕਲਾਸ ਦਿੰਦੀ ਹਾਂ ਵੀ ਅਗਰ ਤੁਹਾਡਾ ਕੋਈ ਰੀਅਲ ਬ੍ਰਦਰ ਸਿਸਟਰ ਤੁਹਾਡੇ ਤੋਂ ਛੋਟਾ ਹੋਵੇ ਤਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖੋਗੀਆਂ, ਕੀ ਚਾਹੋਗੀਆਂ ਉਹਦੇ ਫਿਊਚਰ ਨੂੰ ਲੈ ਕੇ, ਸੇਮ ਤੁਸੀਂ ਇਹਨਾਂ ਬੱਚਿਆਂ ਨੂੰ ਟਰੀਟ ਕਰਨਾ। ਤੇ ਜਿਹੜੇ ਮੈਰਿਡ ਟੀਚਰ ਹੈ ਉਹਨਾਂ ਨੂੰ ਇਹੀ ਚਾਹੁੰਦੀ ਹਾਂ ਕਿ ਮੋਸਟਲੀ ਟੀਚਰਸ ਦੇ ਬੱਚੇ ਮੇਰੇ ਕੋਲ ਹੀ ਪੜ੍ਹ ਰਹੇ ਹੈ, ਤਾਂ ਉਹਨਾਂ ਨੂੰ ਮੇਰਾ ਸਵਾਲ ਇਹੀ ਹੁੰਦਾ ਹਰ ਟੀਚਰ ਦੇ ਐਕਸ ਵਾਈ ਜ਼ੈਡ ਜੋ ਵੀ ਬੱਚੇ ਦਾ ਨਾਮ ਹੁੰਦਾ, ਨਾਮ ਲੈ ਕੇ ਵੀ ਤੁਸੀਂ ਉਹਦਾ ਫਿਊਚਰ ਕੀ ਚਾਹੁੰਦੇ ਹੋ, ਤਾਂ ਨੈਚੁਰਲੀ ਟੀਚਰ ਦਾ ਜਵਾਬ ਇਹੀ ਹੁੰਦਾ, ਮੈਮ ਮੈਂ ਆਪਦਾ ਬੱਚਾ ਕੁਛ ਬਣਾਉਣਾ। ਤਾਂ ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਫਿਰ ਹੁਣ ਮੈਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ, ਜਿੰਨੇ ਆਪਣੇ ਕੋਲੇ ਅੰਦਰ ਬੈਠੇ ਆ ਸਭ ਦੀਆਂ ਮਾਵਾਂ ਵੀ ਇਹੀ ਚਾਹੁੰਦੀਆਂ ਵੀ ਇਹਨਾਂ ਦਾ ਫਿਊਚਰ ਬਣੇ।
ਸਖਤੀ ਹੈ ਵੀਰ ਜੀ, ਨੋ ਡਾਊਟ, ਪਰ ਇੱਕ ਪਰਿਵਾਰ ਦੀ ਤਰ੍ਹਾਂ। ਜਿਵੇਂ ਇੱਕ ਪਰਿਵਾਰ ਦੇ ਵਿੱਚ ਕੋਈ ਵੀ ਆਪਣੇ ਵੱਡਾ ਹੁੰਦਾ ਤੇ ਉਹ ਪੂਰੇ ਪਰਿਵਾਰ ਨੂੰ ਮੇਨਟੇਨ ਕਰਨ ਲਈ ਕੁਝ ਅਸੂਲ ਬਣਾਉਂਦਾ ਕਿ ਆਪਣਾ ਪਰਿਵਾਰ ਸਮਾਜ ਦੇ ਵਿੱਚ ਵਧੀਆ ਗਿਣਿਆ ਜਾਵੇ, ਇੱਕ ਆਦਰਸ਼ ਪਰਿਵਾਰ ਕਿਹਾ ਜਾਵੇ ਜਾਂ ਆਪਣਾ ਏਕਾ ਰਵੇ, ਆਪਾਂ ਲੰਬੇ ਇਕੱਠੇ ਚੱਲੀਏ। ਸੇਮ ਮੇਰੀ ਬਚਪਨ 'ਚ ਇਹ ਗੱਲ ਹੁੰਦੀ ਹੈ, ਕਿਉਂਕਿ ਮੈਂ ਬਚਪਨ ਪਰਿਵਾਰ ਕਿਹਾ, ਸਕੂਲ ਘੱਟ ਕਿਹਾ। ਟੀਚਰਸ ਨਾਲ ਮੇਰੀ ਇਹੀ ਗੱਲ ਹੁੰਦੀ ਹੈ ਵੀ ਕਲਾਸ ਹਾਂ ਟੀਚਰ ਫਿਜ਼ੀਕਲੀ ਅਨਫਿਟ ਹੈ ਜੀ, ਕਿਸੇ ਦਿਨ ਨਹੀਂ ਠੀਕ, ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਰਿਲੈਕਸ ਹੋ ਕੇ ਆਪਣੀ ਕਲਾਸ ਰੈਸਟ ਕਰ ਸਕਦੇ ਹੋ, ਬੱਚਿਆਂ ਨੂੰ ਕੋਈ ਵੀ ਕੰਮ ਦੇ ਕੇ, ਲੇਕਿਨ ਤੁਸੀਂ ਫਿਜ਼ੀਕਲੀ ਫਿਟ ਹੋ, ਤੁਹਾਨੂੰ ਆਪਦੇ ਸਬਜੈਕਟ ਦੀ ਨੌਲੇਜ ਹੈ, ਤਾਂ ਤੁਸੀਂ ਇਹ ਉਮੀਦ ਨਾ ਕਰਿਆ ਕਰੋ ਵੀ ਪ੍ਰਿੰਸੀਪਲ ਸਰ ਰਾਊਂਡ ਤੇ ਆਉਣ ਜਾਂ ਮੈਡਮ ਰਾਊਂਡ ਤੇ ਆਉਣ, ਸਿਰਫ ਅਸੀਂ ਉਹਨਾਂ ਨੂੰ ਕਰਕੇ ਵਿਖਾਉਣਾ ਹੈ। ਤੁਹਾਡੀ ਜਵਾਬਦੇਹੀ ਸਿੱਧੀ ਤੇ ਸਿੱਧੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੈ। ਕਿਉਂਕਿ ਇਹ ਚੀਜ਼ ਵੀਰ ਜੀ ਮੈਂ ਬਹੁਤ ਛੋਟੇ ਹੁੰਦੇ ਸੁਣ ਲਈ ਸੀ ਕਿ ਸਾਡੀ ਇੱਕ ਡਿਊਟੀ ਲੱਗੀ ਹੋਈ ਹੈ ਆਪਦੇ ਵਰਗੇ ਜੀਵ ਪੈਦਾ ਕਰਕੇ ਇੱਕ ਚੰਗਾ ਸਮਾਜ ਸਿਰਜਣਾ। ਜਿਹੜਾ ਇਹ ਵਿਵਸਥਾ ਬਣਾਈ ਹੋਈ ਹੈ, ਜਿਹੜੀ ਆਪਾਂ ਦੋ ਲੋਕ ਜੁੜ ਕੇ ਇੱਕ ਪਰਿਵਾਰ ਸਿਰਜਦੇ ਆ, ਜਿਹਨੂੰ ਅਸੀਂ ਹਸਬੈਂਡ ਵਾਈਫ, ਪਤੀ ਪਤਨੀ, ਘਰ ਵਾਲਾ ਘਰ ਵਾਲੀ, ਕਈ ਨਾਵਾਂ ਨਾਲ ਬੁਲਾਉਣੇ ਆ, ਉਹਦੀ ਵਜ੍ਹਾ ਪਰਮਾਤਮਾ ਵੱਲੋਂ ਇਹ ਸੀ ਕਿ ਆਪਦੇ ਵਰਗੇ ਜੀਵ ਪੈਦਾ ਕਰਕੇ ਜਦੋਂ ਅਸੀਂ ਦੁਨੀਆ ਤੋਂ ਜਾਈਏ ਤਾਂ ਅਸੀਂ ਇੱਕ ਚੰਗਾ ਸਮਾਜ ਸਿਰਜ ਕੇ ਜਾਈਏ, ਜਿਹੜੇ ਸਾਡੇ ਉੱਤਰਾਧਿਕਾਰੀ ਹੋਣ ਜਾਂ ਜਿਹੜੇ ਸਾਡੇ ਵਾਰਸ ਹੋਣ, ਉਹ ਇਸ ਤਰ੍ਹਾਂ ਦੇ ਹੋਣ ਤਾਂ ਕਿ ਉਹ ਸਮਾਜ 'ਚ ਚੰਗਾ ਯੋਗਦਾਨ ਪਾਉਣ।
ਕਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਸੇ ਟੀਚਰ ਨੇ ਸ਼ਿਕਾਇਤ ਤਾਂ ਨਹੀਂ ਕੀਤੀ ਵੀ ਇਹ ਥੋੜ੍ਹਾ ਜਿਹਾ ਜ਼ਿਆਦਾ ਹੋ ਰਿਹਾ ਜੀ, ਵੀ ਤੁਸੀਂ ਇਸ ਤਰੀਕੇ ਨਾਲ ਨਾ ਕਰੋ ਟੀਚਰਾਂ ਦੇ ਉੱਪਰ, ਜਾਂ ਕਦੇ ਪ੍ਰਿੰਸੀਪਲ ਸਰ ਨਹੀਂ ਕਹਿਤਾ ਹੋਵੇ ਕਿ ਮੈਮ ਟੀਚਰਾਂ ਨੂੰ ਇਸ ਤਰੀਕੇ ਨਾਲ ਜੇ ਆਪਾਂ ਕੱਸ ਕੇ ਰੱਖਦੇ ਹਾਂ ਤਾਂ ਕੋਈ ਟੀਚਰ ਛੱਡ ਕੇ ਨਾ ਚਲਾ ਜਾਵੇ?
ਨਹੀਂ, ਇਸ ਚੀਜ਼ ਦਾ ਵੀ ਵੀਰ ਜੀ ਫਿਰ ਉਹੀ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਕਿ ਮੇਰੇ ਸਟਾਫ ਦੇ ਵਿੱਚ ਮੇਰੇ ਕੋਲੇ ਬਤਾਲੀ ਟੀਚਰਸ ਹੈ ਜੀ, ਦਸ ਗੱਡੀਆਂ ਦੇ ਡਰਾਈਵਰ ਕੰਡਕਟਰ ਹੋ ਗਏ, ਪੀਐਨ ਹੋ ਗਏ। ਇਹ ਇੱਕ ਮਾਲਕ ਦੀ ਮੈਂ ਕਿਰਪਾ ਹੀ ਲਾਉਂਗੀ। ਮੈਂ ਇਹ ਨਹੀਂ ਕਹਿੰਦੀ ਵੀ ਮੇਰੀ ਸਖਤੀ ਕਰਕੇ ਜਾਂ ਮੇਰੇ ਚੰਗੇ ਹੋਣ ਕਰਕੇ ਜਾਂ ਮੇਰੇ ਅਸੂਲਾਂ ਕਰਕੇ। ਮੇਰਾ ਪਰਿਵਾਰ ਹੈ ਜਿਹੜਾ ਜੀ ਬਚਪਨ, ਉਹ ਬਿਲਕੁਲ ਮੇਰੇ ਕਹਿਣੇ 'ਚ ਹੈ। ਜਿਵੇਂ ਤੁਸੀਂ ਬਹੁਤ ਵਾਰੀ ਮੇਰੇ ਪ੍ਰੋਗਰਾਮਾਂ 'ਚ ਆ ਕੇ ਦੇਖਿਆ ਵੀ ਹੋਣਾ ਕਿ ਹਰ EMPLOYE, ਜਿੰਨੇ ਵੀ ਟੀਚਰਸ ਜਾਂ ਜਿਹੜੇ ਹੋਰ ਹੋਰ ਕਲਾਸ ਹੈ ਜਾਂ ਨਾਨ ਟੀਚਿੰਗ ਸਟਾਫ ਹੈ, ਉਹ ਇੰਨੀ ਤਨਦੇਹੀ ਦੇ ਨਾਲ ਡਿਊਟੀ ਦਿੰਦੇ ਆ ਜਾਂ ਇੰਨੇ ਦਿਲ ਨਾਲ ਕੰਮ ਕਰਦੇ ਆ ਕਿ ਉਸ ਟਾਈਮ ਇਹ ਲੱਗ ਰਿਹਾ ਹੁੰਦਾ ਕਿ ਉਹ ਸਕੂਲ ਨੂੰ ਆਪਦਾ ਸਮਝਦੇ ਆ। ਸ਼ਾਇਦ ਜਿੰਨਾ ਜਦੋਂ ਤੋਂ ਮੇਰੇ ਨਾਲ ਜੁੜਦੇ ਆ ਜਾਂ ਡੇ ਬਾਈ ਡੇ ਉਹ ਇਹ ਚੀਜ਼ ਸਮਝ ਜਾਂਦੇ ਵੀ ਜੋ ਚੀਜ਼ ਮੈਡਮ ਚਾਹੁੰਦੇ ਆ ਉਹ ਅੱਜ ਸਮਾਜ ਦੀ ਲੋੜ ਹੈ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਉਹਨਾਂ ਨੂੰ ਇੱਕ ਹੀ ਕੁਐਸਚਨ ਕਰਦੀ ਹੁੰਨੀ ਆ ਵੀ ਜੇ ਤੁਹਾਡਾ ਬੱਚਾ ਹੋਵੇ ਤਾਂ ਤੁਸੀਂ ਕੀ ਚਾਹੋਗੇ, ਵੀ ਉਹ ਅਪਲਾਈ ਇਸ ਬੱਚੇ ਤੇ ਕਰ ਦਿਓ। ਤੇ ਇੰਨਾ ਆਪਾਂ ਨੂੰ ਪਤਾ ਹੀ ਹੈ ਜੀ, ਆਪਾਂ ਵੀ ਪੇਰੈਂਟਸ ਹੈ, ਵੀ ਹਰੇਕ ਮਾਂ-ਬਾਪ ਆਪਦੇ ਬੱਚੇ ਲਈ ਚੰਗਾ ਹੀ ਚਾਹੁੰਦਾ। ਤਾਂ ਕਦੇ ਇੰਨਾ ਤਣਾਅ ਤਾਂ ਨਹੀਂ ਹੋਇਆ। ਹਾਂ, ਜਿਵੇਂ ਆਪਣੇ ਪਰਿਵਾਰਾਂ 'ਚ ਆਮ ਛੋਟੀਆਂ-ਛੋਟੀਆਂ ਗੱਲਾਂ ਹੋ ਜਾਂਦੀਆਂ, ਉਹ ਚੱਲਦੇ ਸੈਸ਼ਨ ਦੇ ਵਿੱਚ ਹੋ ਜਾਂਦੀਆਂ ਜੀ, ਪਰ ਫਿਰ ਉਹਨਾਂ ਨੂੰ ਬੈਠ ਕੇ ਸੁਲਝਾ ਲੈਂਦੇ ਹਾਂ ਜੀ। ਕਦੇ ਵੱਡਾ ਵਿਵਾਦ ਨਹੀਂ ਹੋਇਆ ਜੀ।